ਮੇਰਾ ਨਾਂ ਰਣਜੀਤ ਕੌਰ।
ਜਿਹੜੇ ਡੈਥ ਹੋਈ ਹੈ, ਕੌਣ ਲੱਗਦੇ ਆ ਤੁਹਾਡੇ, ਕੀ ਜਾਣ?
ਨਹੀਂ, ਸਾਡੇ ਪੜੋਸੀ ਆ।
ਜੀ।
ਹਾਂਜੀ, ਭੈਣ ਜੀ ਆ ਨਾ ਜਿਹੜੇ, ਉਹ ਇੱਥੋਂ ਦੇ ਹੀ ਰਹਿਣ ਵਾਲੇ ਆ। ਅਸੀਂ ਭੈਣ ਹੀ ਉਹਨਾਂ ਨੂੰ ਕਹਿੰਦੇ ਆ ਤੇ ਇਹਨਾਂ ਦਾ ਭਰਾ ਭਰਜਾਈ ਵੀ ਇੱਥੇ ਹੀ ਰਹਿੰਦੇ ਆ।
ਜੀ। ਜੀ, ਤੇ ਕੀ ਗੱਲ ਕੀ ਹੋਈ, ਪਤਾ ਲੱਗਾ?
ਹਾਂਜੀ, ਤੇ ਨਾ ਬਹੂ, ਗੱਲ ਕਿਸੇ ਦਾ ਨਹੀਂ ਸਾਨੂੰ ਪਤਾ।
ਕੀ ਨਾਮ ਕੀ ਹੈ ਉਹਨਾਂ ਦਾ ਜੀ?
ਉਹਨਾਂ ਦਾ ਵਿਕਰਮ।
ਜੀ।
ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਸੀ?
ਕਾਫੀ ਦੇਰ ਤੋਂ ਇਹਦੇ ਰਹਿਣ ਦੇ ਇੱਥੇ।
ਅੱਗੇ ਕੋਈ ਪਰਿਵਾਰ ਚ ਇਸ ਤਰ੍ਹਾਂ ਕੋਈ ਪਤਾ ਲੱਗ?
ਅੱਗੇ ਵੀ ਇਹਨਾਂ ਦਾ ਇੱਕ ਬੇਟਾ ਫਾਹ ਲੈ ਕੇ ਮਰਿਆ।
ਅੱਛਾ ਜੀ।
ਹਾਂਜੀ।
ਤੇ ਘਰੇਲੂ ਕਲੇਸ਼ ਚੱਲਦਾ ਹੈ?
ਨਾ ਨਾ, ਕਦੀ ਲੜਾਈ ਲੜੂਈ ਵਾਲੀ ਨਹੀਂ ਕੋਈ ਗੱਲ ਵੀ ਹੋਈ ਕਦੀ, ਨਾ ਆਪਾਂ ਲੜਾਈ ਵਾਲੀ ਕਦੀ ਗੱਲ ਸੁਣੀ, ਨਾ ਕਦੀ ਹੋਈ।
ਜੀ, ਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਜਿਹੜੀ?
ਸਾਨੂੰ ਤੇ ਹੁਣ ਇਸ ਤਰ੍ਹਾਂ ਹੀ ਸਾਰਿਆਂ ਨੇ ਦੱਸਿਆ ਦੁੱਸਿਆ ਵੀ ਬਿੱਟੂ ਨੇ ਆਪਣੀ ਵਹੁਟੀ ਵੀ ਇਸ ਤਰ੍ਹਾਂ ਕਰਤੀ, ਬਾਕੀ ਸਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ ਵੀ।
ਮੁਹੱਲੇ ਦੇ ਵਿੱਚ ਕਿਸ ਤਰ੍ਹਾਂ ਦਾ ਸੀ ਤੁਹਾਨੂੰ?
ਕੀ ਨਹੀਂ, ਮਹੱਲੇ ਦੇ ਵਿੱਚ ਤਾਂ ਕਦੀ ਉਹਨਾਂ ਮਾੜੀ ਚੰਗੀ ਨਹੀਂ ਕਿਸੇ ਨਾਲ ਕੀਤੀ, ਨਾ ਉਹਨਾਂ ਦੀ ਮੰਮੀ ਨੇ, ਨਾ ਮਤਲਬ ਇਹਨੇ ਜਿਹੜਾ ਮੁੰਡਾ, ਇਹਨੇ ਵੀ ਨਹੀਂ ਕਦੀ ਕਿਸੇ ਨਾਲ ਮਾੜੀ ਚੰਗੀ ਕੀਤੀ।
ਜੀ। ਕਿੰਨੇ ਲੋਕ ਰਹਿੰਦੇ ਸੀ ਇੱਥੇ ਘਰ?
ਇਹ ਦੋਵੇਂ ਜੀ ਇਹ ਤੇ ਇਹਨਾਂ ਦਾ ਬੇਟਾ ਤੇ ਇੱਕ ਭੈਣ ਜੀ ਇਹਨਾਂ ਦੀ ਸੱਸ, ਮੁੰਡੇ ਦੀ ਮਾਂ ਹੈ।
ਜੀ।
ਤੇ ਇੱਕ ਮੁੰਡਾ ਇਹਨਾਂ ਦਾ ਬਾਹਰ ਆ, ਉਹ ਕਿਹੜੇ ਪਤਾ ਨਹੀਂ ਕੀ ਕਰਦਾ ਹੈ ਉਹ।
ਉਹ ਸੀਬੀਆਈ ਤੇ ਵਕੀਲ ਹੈ।
ਆ, ਹਾਂਜੀ, ਤੇ ਉਹਨਾਂ ਦੀ ਵਾਈਫ ਆ ਜਿਹੜੀ, ਉਹ ਆਪਣੇ ਪੇਕੇ ਘਰ ਹੀ ਰਹਿੰਦੀ।
ਜੀ, ਅਹ ਜਿਨ੍ਹਾਂ ਨੇ ਆਪਣੀ ਵਾਈਫ ਦਾ ਕਤਲ ਕੀਤਾ, ਉਹ ਵੀ ਵਕੀਲ ਹੈ ਖੁਦ?
ਹਾਂਜੀ ਹਾਂਜੀ ਹਾਂਜੀ।
ਇਹ ਅੱਜ ਈਵਨਿੰਗ ਇੱਕ ਸਾਨੂੰ ਫੋਨ ਆਇਆ ਸੀ, ਬਿਕਰਮਜੀਤ ਕੌਰ ਨੇ ਲੇਡੀ ਜਿਨ੍ਹਾਂ ਦਾ ਇੱਥੇ ਮਰਡਰ ਹੋ ਗਿਆ ਜੱਜ ਨਗਰ ਮੁਹਕਮਪੁਰਾ ਦੇ ਏਰੀਆ ਦੇ ਵਿੱਚ। ਬਲਜੀਤ ਸਿੰਘ ਹੈ ਉਹਨਾਂ ਦੇ ਹਸਬੈਂਡ, ਜਿਨ੍ਹਾਂ ਨੇ ਉਹਨਾਂ ਨੂੰ ਸਿਰ ਦੇ ਵਿੱਚ ਵਾਰ ਕਰਕੇ ਤੇਜ਼ਧਾਰ ਹਥਿਆਰ ਕਿਸੇ ਦੇ ਨਾਲ ਜਿਹਨੂੰ ਮੌਤ ਦੇ ਘਾਟ ਉਤਾਰਤਾ। ਤੇ ਉਹਦੇ ਵਿੱਚ ਫਰਦਰ ਅਸੀਂ ਅਜੇ ਮੌਕੇ ਤੇ ਆ ਤੇ ਸਾਰੀ ਜਿਹੜੀ ਅਗਲਾ ਪ੍ਰੋਸੈਸ ਹੈ ਉਹ ਚੱਲ ਰਹੀ।
ਤੇ ਕਾਰਨ ਦਾ ਪਤਾ ਲੱਗਾ, ਕੀ ਕਾਰਨ ਰਿਹਾ?
ਕਾਰਨ ਐਗਜ਼ੈਕਟ ਨਹੀਂ ਪਤਾ ਜੀ, ਕਿਉਂਕਿ ਘਰ ਦੇ ਵਿੱਚ ਉਦੋਂ ਦੋਵੇਂ ਜਾਣੇ ਇਕੱਲੇ ਹੀ ਸੀ, ਮੀਆਂ ਬੀਵੀ। ਇਹਨਾਂ ਦਾ ਜਿਹੜਾ ਬੇਟਾ ਉਹ ਵੀ ਉਦੋਂ ਬਾਹਰ ਗਿਆ ਸੀ ਤੇ ਅਜੇ ਉਹਨੂੰ ਹੁਣ ਡੂੰਘਾਈ ਦੇ ਨਾਲ ਪੁੱਛਗਿੱਛ ਕਰਦੇ ਹਾਂ ਵੀ ਇਹਨਾਂ ਦਾ ਹੈ ਤਾਂ ਕੋਈ ਲੜਾਈ ਝਗੜਾ ਸੀ, ਬਟ ਕਿਸ ਕਾਰਨ ਕਰਕੇ ਸੀ ਐਗਜ਼ੈਕਟ ਨਹੀਂ ਪਤਾ ਜੀ।
ਸਰ, ਮਾਰਿਆ ਕਿੱਦਾਂ ਗਿਆ ਜੀ? ਕੁਝ ਬਰਾਮਦ ਹੋਇਆ ਜੀ ਅੰਦਰ ਕਮਰੇ 'ਚ?
ਤੇਜ਼ ਧਾਰ ਹਥਿਆਰ ਕੋਈ?
ਕੋਈ ਤੇਜ਼ਧਾਰ ਹਥਿਆਰ ਟਾਈਪ ਹੈ, ਅਜੇ ਐਗਜ਼ੈਕਟ ਨਹੀਂ ਬਰਾਮਦ ਹੋਇਆ।
ਤਾਂ ਸਰ, ਨੌਜਵਾਨ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ ਇਸ ਵਿੱਚ?
ਹਾਂਜੀ, ਉਹ ਐਪਰੀਹੈਂਡ ਕਰ ਲਿਆ ਜੀ ਜਿਹੜਾ ਬੰਦੇ ਨੇ ਕੀਤਾ ਮਰਡਰ, ਜਿਹੜਾ ਇਹਦਾ ਹਸਬੈਂਡ ਬਲਜੀਤ ਸਿੰਘ।
ਸਰ, ਪਰਿਵਾਰਕ ਮੈਂਬਰਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਪਹਿਲਾਂ ਕੋਈ ਕਲੇਸ਼ ਜਾਂ ਕਲ੍ਹਾ ਕੋਈ ਆਈ?
ਜੇ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਦੇਖੀਏ ਤੇ ਉਹ ਕਹਿੰਦੇ ਵੀ ਅਜੇ ਤੱਕ ਕਦੀ ਵੀ ਕੋਈ ਇਹਨਾਂ ਦਾ ਕੋਈ ਲੜਾਈ ਝਗੜਾ ਜਾਂ ਕੁਝ ਇਹਨਾਂ ਦੇ ਸਾਹਮਣੇ ਨਹੀਂ ਆਇਆ, ਸਾਰਿਆਂ ਦੇ ਵੱਲੋਂ ਹੀ ਮਤਲਬ ਇਹੀ ਕਿਹਾ ਜਾ ਰਿਹਾ।
ਤਾਂ ਸਰ, ਜਿਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਕੀ ਕੰਮ ਕਰਦਾ ਜੀ?
ਉਹ ਲਾਇਰ ਹੈ ਜੀ, ਵਕੀਲ ਹੈ।
ਸਰ, ਉਹਨਾਂ ਕਾਰਨ ਦੱਸਿਆ ਕੋਈ ਆਪ ਖੁਦ ਕਿ ਕਿਉਂ?
ਕੀ ਨਾਮ ਕੀ ਸਰ ਉਹਨਾਂ ਦਾ?
ਉਹ ਅਜੇ ਜੀ ਅਸੀਂ ਹੁਣ ਜਾ ਕੇ ਉਹਦੀ ਪੁੱਛਗਿੱਛ ਕਰਦੇ ਹਾਂ, ਕਿਉਂਕਿ ਅਜੇ ਤੇ ਅਸੀਂ ਬਸ ਕ੍ਰਾਈਮ ਸੀਨ ਤੇ ਹਾਂ, ਉਸ ਤੋਂ ਬਾਅਦ ਉਹਨੂੰ ਕਰਕੇ ਫਿਰ ਕਲੈਰਿਟੀ ਨਾਲ ਦੱਸ ਸਕਦੇ ਹਾਂ ਵੀ ਕੀ ਹੋਇਆ।
ਸਰ, ਲੇਡੀ ਦਾ ਨਾਮ ਕੀ ਹੈ ਜੀ?
ਬਿਕਰਮਜੀਤ ਕੌਰ।
ਉਮਰ ਕਿੰਨੀ ਹੈ ਸਰ?
ਅਰਾਊਂਡ ਪੈਂਤੀ ਤੋਂ ਚਾਲੀ।
ਤੇ ਸਰ, ਕੀ ਕਰਦੇ ਜੀ ਇਹ, ਕੀ ਕੰਮ ਕਰਦੇ ਸੀ?
ਇਹ ਟੀਚਰ ਨੇ, ਜਿਹੜੀ ਲੇਡੀ ਉਹ ਖੁਦ ਟੀਚਰ।
ਗਵਰਨਮੈਂਟ ਜਾਂ ਪ੍ਰਾਈਵੇਟ?
ਨਹੀਂ, ਪ੍ਰਾਈਵੇਟ।
ਸਰ, ਬੱਚੇ ਇਹਨਾਂ ਦੇ ਕਿੰਨੇ?
ਇੱਕ ਬੇਟਾ ਹੈ।